ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਆਏ ਹੋਏ ਹਾਂ car wash ਵਾਲੇ ਬਾਈਆਂ ਕੋਲ। ਇੱਥੇ ਆਪਣੇ ਮੇਰਾ ਫਰੈਂਡ ਵੀ ਆ ਤੇ ਆਪਣੇ ਪੰਜਾਬੀ ਮੁੰਡੇ ਸਾਰੇ ਕੰਮ ਕਰਦੇ ਆ ਇੱਥੇ car wash ਤੇ। ਤੇ ਤੁਹਾਨੂੰ ਤੁਹਾਨੂੰ ਦੱਸਾਂਗੇ ਅੱਜ car wash ਦੇ ਕਾਰੋਬਾਰ 'ਚ ਉਰੇ ਕੀ ਪ੍ਰੋਫਿਟ ਹੈ, ਕੀ ਕਿੱਦਾਂ ਦੇ ਖਰਚੇ ਆ, ਕੀ ਕੁਛ ਹੈ ਨਾ, ਸਾਰਾ ਕੁਝ ਤੁਹਾਨੂੰ ਅੱਜ ਦੱਸਾਂਗੇ ਇੱਟਲੀ ਦੇ car wash ਦੇ ਬਾਰੇ। ਇਹ car wash ਬਾਈਆਂ ਨੇ ਅੱਜ ਤੋਂ ਤਿੰਨ ਸਾਲ ਪਹਿਲਾਂ ਲਾਇਆ ਸੀ ਆਹ ਆਟੋ ਲੋਵਾਜੋ, ਅਰਸ਼ ਆਟੋ ਲੋਵਾਜੋ ਕਹਿੰਦੇ ਉੱਦਾਂ, ਯਾਨੀ ਕਿ ਇਟਾਲੀਅਨ ਦੇ ਵਿੱਚ। ਜੇ ਇੱਥੇ ਕਿਸੇ ਨੇ ਆਪ ਧੋਣੀਆਂ ਗੱਡੀਆਂ ਤਾਂ ਇੱਥੇ ਆਪ ਧੋ ਸਕਦਾ। ਇੱਧਰ ਇਹਨਾਂ ਨੇ ਆਪਣਾ ਲਾਇਆ ਵਾ ਤੇ ਸਾਰਾ ਸਿਸਟਮ ਆਟੋਮੈਟਿਕ ਲਾਇਆ ਇਹਨਾਂ ਨੇ। ਜਾਣੀ ਕਿ ਤਕਰੀਬਨ ਲੱਖ ਯੂਰੋ ਲੱਗ ਗਿਆ ਇਹਨਾਂ ਦਾ, ਲੱਖ ਤੋਂ ਉੱਪਰ ਲੱਗ ਗਿਆ ਸਾਰਾ ਵਿੱਚ ਆ ਲਵਾਉਣ ਦੇ ਵਿੱਚ, ਸਾਰਾ ਕੁਝ ਕਰਨ ਦੇ ਵਿੱਚ। ਉਹੀ ਆਪਣੇ ਇੰਡੀਆ ਲਾ ਲਓ ਕਰੋੜ ਰੁਪਈਆ, ਇੱਕ ਕਰੋੜ ਦੇ ਲਾਗੇ ਛਾਗੇ ਦਾ ਖਰਚਾ ਹੋਇਆ ਇਹਦਾ। ਸਾਰੀ ਆਟੋਮੈਟਿਕ ਹੈ। ਤੁਹਾਨੂੰ ਜਦ ਚੱਲੂਗੀ ਬਾਅਦ ਚ ਉਹ ਵੀ ਦਿਖਾਵਾਂਗੇ। ਜਾਣੀ ਬਾਹਰੋਂ ਤਾਂ ਆਪ ਹੀ ਧੋਂਦੀ ਆ, ਫਿਰ ਅੰਦਰੋਂ ਇਹ ਇੱਧਰ ਘੁਮਾ ਕੇ ਫਿਰ ਆਪ ਸਾਫ਼ ਕਰਦੇ ਆ ਅੰਦਰੋਂ। ਆ ਗੱਡੀਆਂ ਜਿਹੜੀਆਂ ਧੋਤੀਆਂ ਹੋਈਆਂ ਜਾਂ ਧੋਣ ਵਾਲੀਆਂ। ਆਹ ਸਾਡਾ ਰਛੂ ਖੜਾ ਇੱਧਰ, ਆਹ ਦੇਖੋ। ਉਰੇ ਸਭ ਤੋਂ ਜ਼ਿਆਦਾ ਖਰਚਾ ਆਉਂਦਾ ਪਾਣੀ ਦਾ ਇਹਨਾਂ ਦਾ। ਇਹ ਬਾਈ ਦੱਸਦੇ ਸੀ, ਕਹਿੰਦੇ ਵੀ ਪਾਣੀ ਦਾ ਖਰਚਾ ਸਭ ਤੋਂ ਜ਼ਿਆਦਾ, ਕਿਉਂਕਿ ਗੱਡੀ ਪਾਣੀ ਨਾਲ ਧੋ ਹੁੰਦੀ ਹੈ ਨਾ, ਪਾਣੀ ਕਰਕੇ ਫਿਰ ਪਾਣੀ ਦਾ ਬਿੱਲ ਜ਼ਿਆਦਾ ਆਉਂਦਾ ਇੱਥੇ। ਤੇ ਆ ਇੱਧਰ ਜੇ ਕਿਸੇ ਨੇ ਆਪ ਸਾਫ਼ ਕਰਨੀ ਅੰਦਰ ਉਹਦੇ ਵਾਸਤੇ ਆ। ਆਹ ਹਵਾ ਹਵਾ ਟਾਇਰਾਂ ਦੀ ਚੈੱਕ ਕਰਨੀ, ਸਾਰਾ ਕੁਛ ਆ। ਉੱਪਰ ਸ਼ੈੱਡ ਪਾਇਆ ਵਾ ਇੱਧਰ ਵੀ। ਤੇ ਇੱਧਰ ਕੰਮ ਕਾਰ ਕਰ ਰਹੇ ਬੰਦੇ ਆਪਣੇ। ਹਾਂ ਪੁੱਤ, ਇੱਕ ਮਿੰਟ ਦੱਸਦਾ ਮੈਂ। ਆ ਇਹਨਾਂ ਨੇ ਹੁਣ ਪਾਈ ਆ, ਗਰਮੀ ਹੋ ਗਈ ਜ਼ਿਆਦਾ ਇਸ ਸਾਲ, ਇੱਟਲੀ 'ਚ ਗਰਮੀ ਬਹੁਤ ਪੈਂਦੀ ਹੈ। ਆਹ ਦੇਖੋ, ਐਦਾਂ ਸਾਫ਼ ਕਰ ਹੁੰਦੀ ਗੱਡੀ। ਅੰਦਰ ਆਹ ਰਸਪੀਰਾ ਪੋਲ ਭਰਿਆ, ਸਾਰਾ ਕੁਝ ਖਿੱਚੀ ਜਾਂਦਾ ਵਿੱਚੇ ਆਪਣੇ। ਵਧੀਆ ਜੁਗਾੜ ਬਣਾਇਆ ਹੋਇਆ ਬਾਈਆਂ ਨੇ, ਐਨ ਵਧੀਆ ਇੱਕ ਨੰਬਰ। ਚਾਰ ਪੰਜ ਵੀਰ ਆਪਣੇ ਲੱਗੇ ਰਹਿੰਦੇ ਬਸ। ਇਸ ਸਾਈਡ ਸੈਲਫ ਸਰਵਿਸ ਹੈ, ਜੇ ਕਿਸੇ ਨੇ ਗੱਡੀ ਧੋਣੀ ਹੈ ਨਾ, ਆ ਸਾਰਾ ਕੁਝ ਦੱਸਿਆ ਦਿੱਤਾ ਵਾ ਇਹਨਾਂ ਨੇ। ਆਹ ਟਾਇਰਾਂ ਤੇ ਮਾਰਨ ਵਾਲੇ, ਉਹ ਪਾਣੀ ਮਾਰਨ ਵਾਲੇ, ਉੱਧਰ ਦੂਏ ਇਹ ਆਪਣਾ ਬੁਰਸ਼ ਬਰਸ਼ ਰੱਖੇ ਹੋਏ, ਸਾਰਾ ਕੁਝ ਹੈ ਨਾ, ਟਾਇਰਾਂ ਟੂਰਾਂ ਸਾਫ਼ ਕਰਨ ਵਾਸਤੇ। ਤੇ ਇਹਦੇ ਨਾਲ ਬਿਲਕੁਲ ਰੋਡ ਲੰਘਦਾ, ਐਨ ਰੋਡ ਦੇ ਉੱਤੇ ਬਣਾਈ ਹੋਈ ਲੋਕੇਸ਼ਨ ਬਹੁਤ ਸੋਹਣੀ ਆ ਇਹ। ਜਾਣੀ ਕਿ ਸ਼ੁੱਕਰ, ਸ਼ਨੀ, ਐਤਵਾਰ ਤਾਂ ਤੁਸੀਂ ਪੁੱਛੋ ਹੀ ਨਾ, ਇੰਨਾ ਜ਼ਿਆਦਾ ਰਸ਼ ਹੁੰਦਾ ਇੱਥੇ, ਇੰਨੀ ਜ਼ਿਆਦਾ ਗੱਡੀ ਆਉਂਦੀ। ਤੇ ਉਹ ਸਾਹਮਣੇ ਪੰਪ ਐਸ ਵਾਲਿਆਂ ਦਾ, ਉਹ ਵੀ ਆਪਣੇ ਇੰਡੀਅਨ ਵੀਰ ਨੇ ਲਿਆ ਹੋਇਆ ਕਿਸੇ ਨੇ। ਜਿਹੜੀ ਇਹ car wash ਵਾਲੀ ਆਟੋ ਲਵਾਜੋ ਕਹਿੰਦੇ ਜਿਹੜੀ, ਇਹ ਲਈ ਹੋਈ ਆਪਣੇ ਫਰੈਂਡ ਨੇ, ਕੁਲਵੀਰ ਨੇ, ਜਾਣੀ ਕਿ ਦੋ ਤਿੰਨ ਸਾਲ ਪਹਿਲਾਂ। ਤੇ ਆਹ ਵੀ ਆਪਣੇ ਇੰਡੀਅਨ ਵੀਰ ਨੇ ਲਿਆ ਹੋਇਆ ਪੰਪ। ਵਧੀਆ ਲੋਕੇਸ਼ਨ ਹੈ ਨਾ, ਤੇ ਨਾਲੇ ਪਾਰਕਿੰਗ ਵਾਸਤੇ ਬਹੁਤ ਖੁੱਲ੍ਹਾ ਜਗ੍ਹਾ ਉਰੇ। ਨਹੀਂ ਇੰਨੀ ਖੁੱਲ੍ਹੀ ਜਗ੍ਹਾ ਮਿਲਦੀ ਨਹੀਂ ਕਿਤੇ car wash ਦੇ ਲਾਗੇ ਛਾਗੇ।
ਐਦਾਂ ਆ ਕੇ ਗੱਡੀਆਂ ਲਾਈਨਾਂ 'ਚ ਲੱਗੀ ਜਾਂਦੀਆਂ ਪਿੱਛੇ ਪਿੱਛੇ ਆ ਕੇ ਬਸ। ਇਹਨਾਂ ਨੇ ਅੱਗੇ ਲਾਈਨ ਦੇ ਹਿਸਾਬ ਨਾਲ ਗੱਡੀ ਅੱਗੇ ਕੱਢੀ ਜਾਣੀ, ਉਹ ਉੱਧਰ ਚਲੇ ਗਈ ਗੱਡੀ। ਹੁਣ ਉਹ ਕਲੀਓ ਵਾਲੀ ਲਾਤੀ ਬਾਈ ਨੇ। ਪਹਿਲਾਂ ਇਦਾਂ ਇਹ ਮਾਰਦੇ ਆ ਪਾਣੀ ਜਾ ਉਹਦੇ ਪਰ। ਹੈਂ, ਆ ਮੈਟ ਤੋਂ ਹੁੰਨੇ ਆ, ਮਿੰਟੋ ਮਿੰਟੀ ਕੰਮ ਚੱਲਦਾ। ਹੱਥ ਬਹੁਤ ਤੇਜ਼ ਹੋਇਆ ਬਾਈਆਂ ਦਾ ਹੁਣ ਤਾਂ, ਕਿਉਂਕਿ ਡੇਲੀ ਕੰਮ ਕਰਦੇ ਆ ਨਾ, ਜਿਹੜੇ ਕੰਮ 'ਚ ਬੰਦਾ ਪੈ ਜਾਂਦਾ। ਮੈਟ ਵਾਲਾ ਸਿਸਟਮ ਵੀ ਬਹੁਤ ਵਧੀਆ ਨਾ, ਨਾਲ ਦੀ ਨਾਲ ਇਹ ਸਾਬਣ ਜਿਹਾ ਲੱਗੀ ਜਾਂਦਾ, ਨਾਲ ਦੀ ਨਾਲ ਇਹ ਸਾਫ਼ ਹੋਈ ਜਾਂਦਾ। ਆਹ ਦੇਖੋ ਸਰਫ ਜੀ ਵੀ ਵਿੱਚੇ ਵਿੱਚੇ ਸਰਫ ਹੈ ਇਹਦੇ ਵਿੱਚ, ਉਹ ਕੂੜਾ ਕਾੜਾ ਖਿੱਚੀ ਜਾਂਦਾ। ਤੇ ਇੱਧਰ ਸਾਡਾ ਜਸਵੀਰ ਲੱਗਿਆ ਹੋਇਆ, ਹੁਣ ਇਹ ਚਲਾਊਗਾ, ਤੁਹਾਨੂੰ ਦਿਖਾਉਂਦੇ ਆ, ਦੇਖਿਓ ਉਹ ਵੀ। ਬਾਈ ਪਾਣੀ ਦਾ ਖਰਚਾ ਤਾਂ ਬਹੁਤ ਆ ਹਨਾ? ਹਾਂ, ਕਿਉਂਕਿ ਪਾਣੀ ਪਰੇ ਗੇਮ ਆ ਸਾਰੀ। ਇੰਨਾ ਬਾਈ ਕਹਿੰਦੇ ਬਿਜਲੀ ਦਾ ਖਰਚਾ ਨਹੀਂ ਹੈਗਾ ਜਿੰਨਾ ਪਾਣੀ ਦਾ ਖਰਚਾ ਉਰੇ। ਇਹ ਮੋਟੀ ਮੋਟੀ ਧੋ ਦੇਣੀ ਨਾ ਇਦਾਂ, ਫਿਰ ਬਾਅਦ ਚ ਚਲਾ ਦੇਣੀ। ਆਹ ਇੱਧਰ ਬਾਈ ਕੱਪੜੇ ਨਿਚੋੜਨ ਨੂੰ ਰੱਖਿਆ ਹੋਇਆ ਇਹਨਾਂ ਨੇ। ਆਹ ਇਹਦੇ ਵਿੱਚ ਕੱਪੜਾ ਪਾਓ ਤੇ ਇਹਨੂੰ ਇੱਧਰੋਂ ਘੁਮਾਓ ਐ। ਆਹ ਇਹਦੇ ਵਿੱਚ ਐ ਥੋੜਾ ਹਾਰਡ ਆ, ਜਾਣੀ ਕਿ ਕੱਪੜਾ ਨਿਚੜ ਕੇ ਸਾਫ਼ ਹੋ ਕੇ ਬਾਹਰ ਨਿਕਲ ਜਾਂਦਾ ਇਹਦਾ। ਵਧੀਆ ਜਗਾੜ ਲਾਇਆ ਬਾ ਵੀ, ਕੱਪੜੇ ਨਿਚੋੜਨ ਨੂੰ ਸਹੀ ਆ। ਆਹ ਜਿਹਨਾਂ ਗੱਡੀਆਂ ਗੁੱਡੇ ਸਾਫ਼ ਕਰਦੇ ਆ, ਫਿਰ ਇੱਥੇ ਸਾਫ਼ ਕਰ ਲੈਣੇ ਆ ਕੱਪੜਾ ਇਹ, ਕਿਉਂਕਿ ਇਹ ਇਹਦੇ ਨਾਲ ਸਾਫ਼ ਤਾਂ ਕਰਦੇ ਆ ਕਿਉਂਕਿ ਜਿਹੜੇ ਜਿਹੜੇ ਚੱਕੇ ਚੁੱਕੇ ਨਾ, ਜਿਹੜਾ ਆਪਣੇ ਅਲਾਈ ਵੀਲ ਆ, ਇਹ ਸਵਾਰ ਕੇ ਸਾਫ਼ ਨਹੀਂ ਹੁੰਦੇ ਕਈ ਵਾਰ ਫਿਰ, ਕਿਉਂਕਿ ਅੰਦਰ ਤੱਕ ਨਹੀਂ ਜਾਂਦਾ ਹੈਗਾ। ਜਿਹੜੇ ਉਹ ਬੁਰਸ਼ ਲੱਗੇ ਹੋਏ ਨੇ ਉਹਦੇ, ਉਹ ਬੁਰਸ਼ ਥੋੜੇ ਬਾਹਰ ਤੱਕ ਰਹਿ ਜਾਂਦੇ ਆ। ਬਸ ਇੱਧਰ ਹੁਣ ਬਾਈ ਨੇ ਦੱਬ ਦੇਣਾ, ਇਹਨੇ ਚਲਾ ਦੇਣੀ। ਪੂਰੇ ਕੋਡ ਆ ਇਹਨਾਂ ਕੋਲ, ਬਸ ਉਹ ਕੋਡ ਦੱਬਣਾ ਇਹਨਾਂ ਨੇ। ਜੇ ਕਿਸੇ ਨੇ ਆਪ ਧਵਾਉਣੀ ਜਿਕਣਾ ਹੁੰਦੀ ਆ ਟਾਈਮ ਤੋਂ ਬਾਅਦ, ਫਿਰ ਉਹਨੂੰ ਪੈਸੇ ਪਾਉਣੇ ਪੈਣੇ ਇੱਧਰ ਜਾਂ ਬੈਂਕੋਂ ਮਤ ਪਾਉਣਾ ਪੈਂਦਾ। ਉਹ ਸਾਰੀ ਡਿਟੇਲ ਆ ਦਿੱਤੀ ਵੀ ਇਹਨਾਂ ਨੇ ਉਰੇ। ਹੁਣ ਤਾਂ ਇਹਨਾਂ ਕੋਲ ਕੋਡ ਆ, ਫਿਰ ਕੋਡ ਨਾਲ ਹੀ ਆਪਾਂ ਆਪਣਾ ਚਲਾ ਦਿੰਦੇ ਇੱਧਰ, ਕਿਉਂਕਿ ਇਹਨਾਂ ਦੀ ਆਪ ਦੀ ਆਊਟਲ ਵੱਜ। ਜਦੋਂ ਕੋਈ ਟਾਈਮ ਤੋਂ ਬਾਅਦ ਆਉਂਦਾ ਜਾਂ ਰਾਤ ਸਵੇਰ ਸਾਝਰੇ ਆ ਜਾਂਦਾ, ਤਾਂ ਇੱਥੇ ਪੈਸੇ ਪਾਓ ਆਪਣੇ ਜਾਂ ਬੈਂਕੋਂ ਮਤ ਪਾਓ ਤੇ ਆਪਣੇ ਚਲਾ ਲਓ। ਆਹ ਹੁਣ ਚੱਲ ਪਈ ਦੇਖੋ ਸਾਹਮਣੇ, ਆਟੋਮੈਟਿਕ ਸਿਸਟਮ ਆ ਸਾਰਾ ਸਾਰਾ ਪਾਣੀ ਪੂਣੀ ਨੇ ਆਪੇ ਲੈਣਾ। ਆਪਣੇ ਇੰਡੀਆ ਵੀ ਲੱਗੀਆਂ ਹੋਈਆਂ, ਆਪਣੇ ਇੰਡੀਆ ਲੁਧਿਆਣੇ ਲੱਗੀ ਵੀ, ਮੋਹਾਲੀ ਲੱਗੀ ਵੀ ਇਦਾਂ ਦੀ, ਜਾਣੀ ਕਿ ਆਪਣੇ ਇੰਡੀਆ 'ਚ ਘੱਟ ਆ ਥੋੜ੍ਹੀਆਂ, ਪੰਜਾਬ 'ਚ ਆਪਣੇ ਥੋੜ੍ਹੀ ਜ਼ਿਆਦਾ ਜਾਣੀ ਕਿ ਹੱਥਾਂ ਨਾਲ ਕਰਦੇ ਆ ਹਨਾ, ਪੋਲੀ ਵਾਪਰੋ ਜਾਂ ਕਹਿ ਦਿੰਦੇ ਆਪਾਂ ਜਿਨ੍ਹਾਂ ਨੂੰ। ਆਹ ਦੇਖੋ ਜਿਹੜੇ ਉਹ ਬੁਰਸ਼ ਨਾ, ਉਹ ਵਿੱਚ ਤੱਕ ਨਹੀਂ ਜਾਂਦੇ ਕਈ ਵਾਰ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ, ਆਹ ਦੇਖੋ। ਇਸ ਕਰਕੇ ਥੋੜਾ ਪਾਣੀ ਮਾਰ ਦਿੰਦੇ ਪਹਿਲਾਂ, ਤਾਂ ਜੋ ਫਿਰ ਕਲਾਇੰਟ ਨੂੰ ਵਧੀਆ ਲੱਗੇ ਗੱਡੀ ਧੋਤੀ ਹੋਈ।
ਆਹ ਦੇਖੋ, ਸਾਰਾ ਇਹਨੇ ਮਾਰਤਾ, ਸ਼ੈਂਪੂ ਲਾਤਾ ਸਾਰਾ, ਤੇ ਪਿੱਛੇ ਬੁਰਸ਼ ਆਈ ਜਾਂਦੇ ਆ, ਬੁਰਸ਼ ਸਾਫ਼ ਕਰੀ ਜਾਂਦੇ ਸ਼ੈਂਪੂ ਨਾਲ। Lavaggio in corsia spazzola, ਹੁਣ ਕਹਿ ਰਹੇ ਵੀ ਇਹ ਸਰਵਿਸ ਵੀ ਚੱਲ ਰਹੀ ਹੈ, ਵੀ ਹੁਣ ਧੋ ਰਹੀ ਹੈ। ਗੱਡੀਆਂ ਨਵੀਂ ਬਣ ਕੇ ਨਿਕਲਦੀ ਆ ਪੂਰੀ ਐਨ। ਜਦੋਂ ਗੱਡੀ ਬਾਹਰ ਨਿਕਲੋਗੇ ਦੇਖਿਓ, ਤੁਸੀਂ ਪਛਾਣ ਹੀ ਨਹੀਂ ਸਕਦੇ। ਜਿਹੜੇ ਉਹ ਘੁੰਮਦੇ ਸਾਰੇ ਰਬੜ ਦੇ ਲੱਗੇ ਬਣੇ ਹੋਏ ਬਾਈ, ਉਹ ਸਕ੍ਰੈਚ ਸਕਰੂਚ ਕੁਝ ਨਹੀਂ ਪੈਂਦਾ ਹੈਗਾ, ਬਿਲਕੁਲ ਸੌਫਟ ਜੀ ਰਬੜ ਆ ਉਹ। ਲੋ ਅੱਜ ਮੇਰੇ ਨਾਲ ਰਸਮ ਵੀ ਆਈ ਹੋਈ ਹੈ। ਚੂਚੂ ਆ ਫਰੰਟ ਤੋਂ ਦੇਖੋ ਹੁਣ। ਓ ਪਾਣੀ ਉਹ ਬਹੁਤ ਪ੍ਰੈਸ਼ਰ ਨਾਲ ਵੱਜਦਾ ਬਾਈ, ਕੋਈ ਛੱਡਦਾ ਹੀ ਨਹੀਂ ਉੱਪਰ ਕੁਛ। ਤੇ ਨਾਲ ਦਾ ਬੁਰਸ਼ ਦੇਖ ਲਓ ਕਿੰਨੀ ਸਪੀਡ ਨਾਲ ਵੱਜਦਾ। ਹਾਂ, ਨਹਾ ਲਿਆ ਨਹਾ ਲਿਆ ਨਹਾ ਲਿਆ, ਪਾਣੀ ਪੈ ਗਿਆ ਬਸ ਪੁੱਤ। ਹੁਣ ਉਹ ਪਿੱਛੇ ਆ ਰਿਹਾ, ਉਹ ਹਵਾ ਮਾਰਦਾ ਆ ਰਿਹਾ, ਗਰਮ ਹਵਾ, ਉਹਦੇ ਨਾਲ ਜਿਹੜਾ ਉੱਪਰ ਪਾਣੀ ਆ ਸਾਰਾ ਸੁੱਕ ਜਾਂਦਾ ਉਹ। ਆ ਦੇਖ, ਉੱਥੇ ਬਹਿ ਜਾ ਪੁੱਤ, ਉੱਥੇ ਬਹਿ ਜਾ, ਉੱਥੇ। ਪੁੱਛਦੇ ਆ ਹੁਣ ਵੀ ਕਿੰਨੇ ਪੈਸੇ ਲੈਂਦੇ ਆ, ਕਿੱਦਾਂ ਹਨਾ। ਜਸ ਵੀਰੇ, ਕਿੰਨੇ ਪੈਸੇ ਲੈਂਦੇ ਇੱਕ ਗੱਡੀ ਦੇ ਆਪਾਂ ਜਿੱਕਣਾ?
ਇੱਕ ਗੱਡੀ ਦੇ ਜੇ ਤਾਂ ਬਾਹਰੋਂ ਕਰਾਣੀ ਹੋਵੇ, ਜਿੱਦਾਂ ਖਾਲੀ ਬਾਹਰੋਂ ਛੇ ਰੁਪਏ ਹੈ।
ਹਾਂਜੀ। ਅੱਛਾ, ਜੇ ਇਕੱਲੀ ਬਾਹਰੋਂ ਵੀ ਛੇ ਹਜ਼ਾਰ।
ਜੇ ਕੱਲ ਖਾਲੀ ਬਾਹਰੋਂ, ਤੇ ਜੇ ਪੂਰੀ ਕੰਪਲੀਟ ਕਰਾਣੀ ਅੰਦਰੋਂ ਬਾਹਰੋਂ ਫਿਰ ਪੰਦਰਾਂ ਰੁਪਏ, ਤੇ ਥੋੜੀ ਬਹੁਤੀ ਜ਼ਿਆਦਾ ਗੰਦੀ ਹੋਵੇ ਤਾਂ ਵੀਹ ਰੁਪਏ ਹੈ, ਨਹੀਂ ਤਾਂ ਪੰਦਰਾਂ ਰੁਪਏ ਨਾਰਮਲ।
ਅੱਛਾ ਜੀ। ਅੱਛਾ ਅੱਛਾ, ਪੰਦਰਾਂ ਜਣੀ ਪੰਦਰਾਂ ਯੂਰੋ ਚ ਗੱਡੀ ਸਾਫ਼।
ਹਾਂ, ਚਾਹੇ ਵੱਡੀ ਗੱਡੀ ਹੈ ਚਾਹੇ ਛੋਟੀ ਗੱਡੀ ਹੈ, ਪੰਦਰਾਂ ਰੁਪਏ।
ਅੱਛਾ ਜੀ, ਹਾਂ। ਲੋ ਜੀ, ਜੇ ਬਾਹਰੋਂ ਬਾਹਰੋਂ ਕਰਾਉਣੀ ਆ ਤਾਂ ਛੇ ਯੂਰੋ ਆ, ਜੇ ਅੰਦਰੋਂ ਬਾਹਰੋਂ ਕਰਾਉਣੀ ਆ ਤਾਂ ਪੰਦਰਾਂ ਯੂਰੋ ਆ। ਜੇ ਗੱਡੀ ਵੱਡੀ, ਜੇ ਛੋਟੀ ਕੋਈ ਚੱਕਰ ਨਹੀਂ। ਆਪਣੇ ਇੰਡੀਆ ਹੁੰਦਾ ਜੇ ਗੱਡੀ ਵੱਡੀ ਆ ਤਾਂ ਪੈਸੇ ਥੋੜ੍ਹੇ ਜ਼ਿਆਦਾ ਲੈਂਦੇ ਆ, ਪਰ ਇੱਥੇ ਨਹੀਂ ਹੈਗਾ। ਜੇ ਵੱਡੀ ਛੋਟੀ ਜਿਹੜੀ ਮਰਜ਼ੀ ਹੋਵੇ ਪੰਦਰਾਂ ਯੂਰੋ ਆ, ਜੇ ਕੰਪਲੀਟ ਕਰਾਉਣੀ ਆਪਾਂ ਨੇ। ਜੇ ਹੁਣ ਕੋਈ ਬਾਹਲੀ ਉਹ ਗੰਦੀ ਵੀ ਜਿਹੜਾ ਆਪਣੇ ਕੱਦੂ ਚੋਂ ਕੱਢ ਕੇ ਲਿਆਇਆ ਵਾ, ਉਹਦੇ ਪਰ ਪੈਸੇ ਥੋੜ੍ਹੇ ਜ਼ਿਆਦਾ ਲਾ ਲਓ, ਉਹਦੇ ਵੀਹ ਯੂਰੋ, ਕੋਈ ਇੰਨਾ ਜ਼ਿਆਦਾ ਨਹੀਂ। ਠੀਕ ਹੈ, ਯਾਨੀ ਕਿ ਰੇਟ ਯਾਰ ਇਹਨਾਂ ਦਾ ਵਧੀਆ। ਹੁਣ ਉੱਧਰੋਂ ਟਰਾਲਾ ਆ ਰਿਹਾ ਨਾ, ਟਰਾਲਿਆਂ ਵਾਸਤੇ ਵੀ ਧੋਣ ਨੂੰ ਬਣਾਇਆ ਉਹਨਾਂ ਨੇ ਬਾਹਰਲੀ ਸਾਈਡ ਆ। ਜਿਹੜਾ ਉਹ ਉਲਟੀਮੋ ਹੈ ਨਾ ਆਹ ਵਾਲਾ ਬਾਹਰ, ਜਿਹਦੇ ਉੱਪਰ ਛੱਤ ਨਹੀਂ ਹੈਗੀ ਬਾਹਰ, ਉੱਧਰ ਟਰਾਲੇ ਧੋ ਹੁੰਦੇ ਸਾਰੇ ਇਕੱਲੇ ਹੀ। ਪਰ ਟਰਾਲੇ ਫੜਦੇ ਨਹੀਂ ਹੈਗੇ ਆਪ ਟਰਾਲੇ, ਕਿਉਂਕਿ ਜ਼ਿਆਦਾਤਰ ਡਰਾਈਵਰ ਆਪ ਹੀ ਧੋਨੇ।
ਕਿਉਂ ਕੰਮ ਦੇਖਣ ਨੂੰ ਛੋਟਾ ਜਿਹਾ ਲੱਗਦਾ ਟਰਾਲਾ ਉੱਦਾਂ, ਪਰ ਕੰਮ ਬਹੁਤ ਹੁੰਦਾ ਟਰਾਲੇ ਦਾ। ਇਹਨਾਂ ਨੂੰ ਕਹਿੰਦੇ ਅਸੀਂ ਵੀ ਤਿੰਨ ਚਾਰ ਗੱਡੀਆਂ ਕਰ ਦਿੰਦੇ ਜਿੰਨੇ ਨੂੰ ਟਰਾਲਾ ਕੰਪਲੀਟ ਹੁੰਦਾ। ਇਸ ਕਰਕੇ ਇਹਨਾਂ ਨੂੰ ਟਰਾਲੇ 'ਚ ਇੰਨਾ ਪ੍ਰੋਫਿਟ ਨਹੀਂ ਹੈਗਾ ਜਿੰਨਾ ਗੱਡੀ ਵਧੀਆ, ਗੱਡੀ ਧੋ ਹੋ ਜਾਣੀ ਇੰਨੇ 'ਚ ਤਾਂ। ਉਹ ਵੀ ਹੁਣ ਆਪਣੀ ਗੱਡੀ ਦੀ ਵਾਰੀ ਆ ਗਈ। ਆਹ ਦੇਖੋ, ਲਾਈਨ 'ਚ ਲੱਗੀ ਜਾਣੀ ਆ ਕੇ ਬਸ। ਹੋਰ ਨਹੀਂ ਕੋਈ ਤੜਫੜ ਕਰਦਾ, ਬਾਰੀ ਸਿਰ ਆਪਣੀ ਗੱਡੀ ਆਉਣੀ ਹੈ, ਨਾ ਕੋਈ ਰੌਲਾ ਪਾਵੇ ਨਾ ਗੋਲਾ ਪਾਵੇ। ਹਾਂ ਪੁੱਤ, ਆ ਜਾ, ਪਾਣੀ ਪਿਲਾਵਾਂ ਤੈਨੂੰ, ਆ ਜਾ। ਰਸਮ ਨੂੰ ਪਾਣੀ ਦੀ ਪਿਆਸ ਲੱਗ ਗਈ, ਆ ਜਾ। ਉਹ ਬਾਈ ਜਿਹੜਾ ਓਨਰ ਆ ਮੇਨ ਆ, ਉਹ ਉਹ ਕੈਮਰੇ ਮੂਹਰੇ ਨਹੀਂ ਆਉਂਦਾ ਹੈਗਾ। ਆ ਜਾ, ਆ ਜਾ ਉਰੇ ਨੂੰ ਆ ਜਾ। ਉਹ ਥੋੜਾ ਜਗਦਾ ਕੈਮਰੇ ਮੂਹਰੇ ਆਉਣ ਤੋਂ। ਰਸਮ ਨੂੰ ਲੱਗੀ ਪਾਣੀ ਦੀ ਪਿਆਸ ਤੇ ਹੁਣ ਇਹਨੂੰ ਪਾਣੀ ਪਿਲਾਉਂਦੇ ਆਪਾਂ। ਆਏ ਹਾਏ, ਆਪਣਾ ਘਰ ਵਾਲੇ ਕੰਮ ਹੈ ਨਾਲ ਬੰਦੇ ਨਾਲ, ਕੋਈ ਚੱਕਰ ਨਹੀਂ, ਇਦਾਂ ਦੀ ਗੱਲਬਾਤ ਨਹੀਂ। ਪਾਣੀ
ਉਹ ਦੇਖੋ ਪਿਆ।
ਹਾਂ ਸਕੂਜ਼ਾ ਆ ਪਿਆ ਉੱਪਰ। ਥੋੜੇ ਬਕੇਰੀ ਦੇਖਦੇ ਨੇ। ਕੁਝ ਨਹੀਂ ਹੋਇਆ, ਚੱਲਿਆ, ਡਰ ਗਿਆ ਤੇ। ਰਸਮ ਕਹਿੰਦੀ ਪਾਪਾ ਆਪਣੀ ਗੱਡੀ ਦੇਖਣੀ ਧੋਂਦੀ, ਹੁਣ ਉਹ ਧੋਊਗਾ ਭਾਈ, ਦੇਖਿਓ ਉਹਦੇ। ਤੈਨੂੰ ਦਿਖਾਉਣਾ ਪੁੱਤ, ਦੇਖਿਓ। ਔਰ ਚੱਲ ਪਈ ਓ ਯੇ।
ਪਾਣੀ ਤਾਂ ਆਉਂਦਾ ਨਹੀਂ ਪਾਪਾ।
ਆਉਂਦਾ ਪੁੱਤ, ਹੁਣ ਆਵਾਜ਼ ਆਊਗੀ ਦੇਖੀ, ਡੂੰ ਦੇ ਕੇ ਆਊਗੀ ਫਿਰ। ਹੂੰ ਹੂੰ ਐਦਾਂ ਬਾਈ ਆਟੋ ਲਵਾਜ ਦਾ ਕੰਮ ਹੋ ਰਿਹਾ car wash ਦਾ ਇਟਲੀ ਦੇ ਵਿੱਚ।
ਮੈਂ ਪਾਣੀ ਦੇ ਕਹੋ।
ਹੂੰ
ਪਾਣੀ ਤਾਂ ਆਉਂਦਾ ਨਹੀਂ ਪਾਪਾ।
ਆਉਂਦਾ।
ਉਹ ਆ ਗਈ।
ਉਹ ਆ ਗਈ, ਨਿਕਲੇ ਨਿਕਲੇ ਨਿਕਲੇ, ਆ ਦੇਖ।
ਉਹ ਪਾਪਾ
ਹੈਂ
ਕਿਲੇ ਕਿ ਬਾਕੀ ਪਾਪਾ।
ਹਾਂ, ਉੱਥੇ ਲੈ ਕੇ ਜਾਉਂਗੇ ਬਾਅਦ ਚ। ਚੱਲ ਦੇਖ ਲਈ,
ਹਨਾ ਤੂੰ ਇਹ ਬਾ
ਪਹਿਲਾਂ ਆਹ ਵਾਲੀ ਗੱਡੀ ਆਉਣੀ ਆ, ਇਹ ਤੋਂ ਬਾਅਦ ਫਿਰ ਆਪਣੀ ਗੱਡੀ ਆਊਗੀ।
ਤੁਸੀਂ ਇੱਧਰੋਂ ਲੈ ਕੇ ਇੱਥੇ ਆ।
ਹਾਂ, ਇੱਧਰੋਂ ਆਊਗੀ ਪੁੱਤ, ਤੂੰ ਦੇਖ ਲਈ, ਤੇਰੇ ਸਾਹਮਣੇ ਆਊਗੀ ਹੁਣ। ਡਿੱਗੀ ਚ ਜੜ ਚ ਹੈ ਨਾ। ਹਾਂ ਲੋ ਬਰਾਵਾ। ਲੋ ਜੀ, ਦੋ ਬੋਤਲਾਂ ਪਈਆਂ ਨੇ ਪਾਣੀ ਦੀਆਂ, ਅਸੀਂ ਦਰਖਤ ਇਹਦੇ ਵਿੱਚ ਪਾਤੀਆਂ, ਨਾਲੇ ਬੱਚੇ ਨੂੰ ਪਤਾ ਲੱਗਦਾ ਗਾਹਾਂ ਨੂੰ। ਜੇ ਤੁਸੀਂ ਵੀ ਕਦੇ ਪਾਣੀ ਡੋਲਣਾ ਹੁੰਦਾ ਤਾਂ ਦਰਖਤ ਦੀ ਜੜ ਚ ਪਾ ਦਿਆ ਕਰੋ ਕੋਈ, ਜੇ ਨੇੜੇ ਤੇੜੇ ਹੁੰਦਾ। ਬਰਾਵਾ। ਬਾਈ ਦੱਸ ਰਿਹਾ ਤਾਂ ਕਹਿੰਦਾ ਕੂੜੇ ਸਿੱਟਣ ਦੇ ਪੈਸੇ ਦਿੰਦੇ ਇਹਦੇ ਇਹਦੇ ਪੈਸੇ ਲੱਗਦੇ ਬਈ ਇਟਲੀ ਦੇ ਵਿੱਚ। ਜੇਕਰ ਆਪਣੇ ਘਰਾਂ 'ਚ ਬਿੱਲ ਆਉਂਦੇ ਆ ਤਾਂ ਉਹ ਜਿਹਨਾਂ ਦੇ ਪ੍ਰਤੀਤਾਈ ਵਾ ਉਹਨਾਂ ਨੂੰ ਵੀ ਆਉਂਦੇ ਇਦਾਂ ਦੇ। ਇਹਦਾ ਵੀ ਕਾਫੀ ਹੁੰਦਾ, ਕਮੂਨੇ ਵੱਲੋਂ ਦੇਣੇ ਪੈਂਦੇ ਪੈਸੇ। ਦੱਸ ਕਿਆ ਕਹਿੰਦੀ ਹੁਣ?
ਬਹਿ ਜਾ, ਬਹਿ।
ਉਹ ਬੈਠ ਗਿਆ ਬੁੱਧੀ, ਬੈਠ ਗਿਆ ਮੈਂ ਤਾਂ। ਉਹ ਚੱਲ ਰਹੀ ਸਫਾਈ ਉਧਰ।
ਉਹ ਸਿੱਖ।
ਬਾਜੇ ਬਾਜੇ ਲੋਕ ਤਾਂ ਬਾਈ ਗੱਡੀ ਬਹੁਤ ਸੰਭਾਲ ਕੇ ਰੱਖਦੇ ਆ, ਬਹੁਤ ਸਾਫ਼ ਰੱਖਦੇ ਆ। ਇਹ ਕਹਿੰਦੇ ਵੀ ਜਿਹੜੇ ਸਾਨੂੰ ਪਤਾ ਹੁੰਦਾ ਵੀ ਆਹ ਬੰਦੇ ਦੀ ਗੱਡੀ ਨੂੰ ਸਿਰਫ ਦੋ ਮਿੰਟ ਲਾਉਣੇ ਆ, ਕਿਉਂਕਿ ਪਤਾ ਹੁੰਦਾ ਵੀ ਆਹ ਬੰਦੇ ਜਿਹੜੇ ਕਲਾਇੰਟ ਉਹਨੇ ਵੀ ਇਹਦੀ ਗੱਡੀ ਸਾਫ਼ ਹੀ ਹੁੰਦੀ ਆ। ਉਹ ਪਹਿਲਾਂ ਗੱਡੀ ਨਾ ਦੋ ਮਿੰਟ ਦੀ ਗੱਡੀ ਸਾਫ਼ ਕਰਤੀ ਉਹ, ਦੇਖ ਲਓ, ਕਿਉਂਕਿ ਗੱਡੀ ਸਾਫ਼ ਪਈ ਸੀ ਬਿਲਕੁਲ ਉਹ। ਇਹ ਲੋਕਾਂ ਨੂੰ ਸ਼ੌਂਕ ਆ ਆਪਣੇ, ਬਸ ਉੱਦਾਂ ਹੀ ਹਫ਼ਤੇ ਬਾਅਦ ਆਉਣਾ ਹੀ ਆਉਣਾ ਇਹਨਾਂ ਕੋਲ ਬਸ ਗੱਡੀ ਧਵਾਉਣ। ਕਈ ਲੋਕ ਬਹੁਤ ਕੇਅਰ ਰੱਖਦੇ ਨੇ, ਹੁਣ ਸਾਡੇ ਵਰਗੇ ਕਈ ਮਹੀਨੇ ਦੋ ਮਹੀਨੇ ਵੀ ਕੱਢ ਦਿੰਦੇ ਅਸੀਂ, ਨਾਲੇ ਘਰ ਦੇ ਬੰਦੇ ਆ, ਫੇਰ ਵੀ ਨਹੀਂ ਆ ਹੁੰਦਾ ਗੱਡੀ ਧਵਾਉਣ। ਐਨੀ ਜਾਣੀ ਕਿ ਸਾਡੇ ਕੋਲ ਘੋਲ ਆ।
ਉਹ ਪਾਪਾ ਸਾਡੇ ਆਪਣੇ।
ਕਿਆ ਸਿਸਟਮ ਆ ਯਾਰ, ਦੇਖ ਲੈਣਾ, ਕੋਈ ਬੰਦਾ ਨਹੀਂ, ਕੋਈ ਕੁਛ ਨਹੀਂ, ਆਪਣੇ ਆਪ ਗੱਡੀ ਧੋਈ ਜਾਂਦੀ ਹੈ।
ਘਰ ਦਿਖਦਾ।
ਹਾਂ ਪੁੱਤ, ਦੇਖੋ ਸਾਈਡ ਪਰ ਹੁਣ ਬਾਈ ਟਰਾਲਾ ਧੋਂਦਾ ਇੱਧਰ, ਕਿਉਂਕਿ ਸਾਈਡ ਤੇ ਛੱਤ ਨਹੀਂ ਹੈਗਾ, ਟਰਾਲਾ ਜਿੰਨਾ ਮਰਜ਼ੀ ਉੱਚਾ ਹੋਵੇ ਫਿਰ ਲੰਘ ਜਾਂਦਾ ਇੱਥੇ, ਨਹੀਂ ਤਾਂ ਕੀ ਵਿੱਚੇ ਫਸ ਜਾਂਦੇ ਆ ਫਿਰ। ਇੱਦਾਂ ਦੀ ਗੱਲਬਾਤ ਆ। ਜੱਗਣਾ ਬਾਈ ਆਹ ਗੱਡੀਆਂ ਨਾ ਬਾਈ ਸੀ ਕਰਦਾ ਸਾਫ, ਇਹਨਾਂ ਨੇ ਸਾਰੇ ਸ਼ੀਟਾਂ ਸ਼ੂਟਾਂ ਪੱਟ ਕੇ ਕਰੀ ਆ, ਫਿਰ ਇਹਦਾ ਅਲੱਗ ਪ੍ਰਾਈਜ਼ ਆ। ਇਹਦੇ ਪਰ ਲੈਂਦੇ ਆ ਇਹ ਜਾਣੀ ਕਿ ਪੰਜਾਹ ਸੱਠ ਯੂਰੋ। ਪੰਜਾਹ ਸੱਠ ਬਈ ਪਤਾਂਤਾ ਉਹ ਤਾਂ ਅੱਸੀ ਹਜ਼ਾਰ ਲੈਂਦੇ ਬਈ, ਜੇ ਸ਼ੀਸ਼ਾ ਥੱਲਿਓਂ ਪੱਟ ਪੁੱਟ ਕੇ ਸਾਰਾ ਉਹ ਕਰਨੀ ਨਾ ਸਾਫ, ਮੈਟ ਮੂਟ ਛੱਤ ਛੁੱਤ ਸਾਰਾ ਕੁਝ। ਆਹੋ ਅੱਸੀ ਯੂਰੋ ਸਹੀ ਆ, ਗੱਡੀ ਵੀ ਐਨ ਨਵੀਂ ਬਣ ਜਾਂਦੀ ਫਿਰ ਉਹਦੇ ਨਾਲ।
ਕੱਢ ਕੇ ਸਾਰੀਆਂ Tappezzeria.
ਹਾਂ ਸਹੀ ਆ। ਅੱਜ ਕਿਹੜਾ ਪੱਟਿਆ ਬਤਾ ਪਹਿਲਾਂ ਪਿੱਛੇ ਤੁਸੀਂ ਆਹ ਆਪਣੀ ਗੱਡੀ ਦਾ ਬਹੁਤ ਸਾਫ ਆ ਯਾਰ, ਮਾੜਾ ਮੋਟਾ ਹੀ ਗੰਦ ਆ, ਗੰਦ ਦਾ ਸੀ ਉਹ ਕੱਢ ਕੇ ਰੱਖਦਾ ਬਾਹਰ, ਉਹ ਦੇਖੋ ਪਿਆ। ਦਸ ਪੰਦਰਾਂ ਮਿੰਟ ਦੀ ਗੇਮ ਹੋਰ ਆ ਇਹਦੀ ਬਸ। ਜਿਹੜੇ ਬਾਈ ਸ਼ੈਂਪੂ ਯੂਜ਼ ਕਰਦੇ ਆ ਇਹ ਆਹ ਲੂਚੀ ਦਾ ਕਰਨ ਵਾਸਤੇ, ਇਹ ਸਾਰੇ ਸਪੈਸ਼ਲ ਮੰਗਾਉਂਦੇ ਆ, ਇਹ ਨਾਰਮਲ ਦੁਕਾਨਾਂ ਵਾਲੇ ਨਹੀਂ ਯੂਜ਼ ਕਰਦੇ ਇਹ, ਇਹ ਵਧੀਆ ਕੁਆਲਿਟੀ ਦੇ ਮੰਗਾਉਂਦੇ ਆ ਪੂਰੇ ਐਨ। ਕੰਮ ਆ ਬਾਈ ਉਹਨਾਂ ਨੇ ਖੋਲ੍ਹਿਆ ਹੋਇਆ ਬੈਰਗਮੋ ਜ਼ਿਲ੍ਹੇ ਦੇ ਵਿੱਚ, ਪਿੰਡ ਕਾਲਚੀ ਨਾਤੇ ਆ, ਯਾਨੀ ਕਿ ਜ਼ਿਲ੍ਹਾ ਬੈਰਗਮੋ ਪੈਂਦਾ ਤੇ ਪਿੰਡ ਕਾਲਚੀ ਨਾਤੇ ਦੇ ਵਿੱਚ ਇਹ ਇਹਨਾਂ ਨੇ ਆਪਣਾ ਕਾਰੋਬਾਰ ਖੋਲ੍ਹਿਆ ਹੋਇਆ। ਬਹੁਤ ਵਧੀਆ ਵਧੀਆ ਇਹਨਾਂ ਦਾ। ਚਾਰ ਪੰਜ ਮੁੰਡੇ ਇੰਡੀਅਨ ਗੱਪਾਂ ਛੱਪਾਂ ਮਾਰੀ ਜਾਂਦੇ, ਨਾਲੇ ਗੱਡੀਆਂ ਸਾਫ਼ ਕਰੀ ਜਾਂਦੇ ਆ। ਉਹ ਗੱਲ ਹੋ ਗਈ ਨਾ, ਨਾਲੇ ਫੁੱਲ ਨਾਲੇ ਫਲੀਆਂ, ਹਨਾ। ਵਧੀਆ ਜਾਣੀ ਕੰਮ ਇਹਨਾਂ ਨੇ ਤੋਰਿਆ ਵਾ। ਤੇ ਬਾਕੀ ਬਾਈ ਜਿਹੜਾ ਮਾਲਕ ਆ ਕੁਲਵੀਰ, ਉਹ ਵੀ ਵਿਚਾਰਾ ਬੰਦਾ ਵਧੀਆ ਹਨਾ, ਤੇ ਤੇ ਰਲ ਮਿਲ ਕੇ ਕੰਮ ਚੱਲੀ ਜਾਂਦਾ ਇਹਨਾਂ ਦਾ। ਦੇਖੋ ਉਹੀ ਗੱਡੀ ਆ ਜਿਹੜੀ ਪਹਿਲਾਂ ਸੀ, ਇੱਕ ਨੰਬਰ ਬਣ ਗਈ ਗੱਡੀਆਂ ਐਨ। ਦੇਖ ਲਓ ਪਹਿਲਾਂ ਐਂ ਚਮਕਦੀ ਆ ਪੂਰੀ ਹੁਣ। ਲੋ ਜੀ ਆਹ ਹੈਗਾ ਪੰਪ ਇਟਲੀ ਦੇ, ਐਦਾਂ ਦੇ ਪੰਪ ਆ, ਗੱਡੀਆਂ ਆਉਣੀਆਂ ਆਪਣੇ ਆਪ ਤੇਲ ਭਰ ਲੈ ਜਾਣੀਆਂ ਇੱਥੇ। ਵਧੀਆ ਬਣਾਇਆ ਮੁੰਡੇ ਨੇ ਵੀ, ਇਹ ਵੀ ਮਿੱਤਰ ਆਪਣਾ ਯਾਰ ਦੋਸਤ ਹੈ ਹਰਮਨ, ਇਸ ਟਾਈਮ ਹੈ ਨਹੀਂ ਇੱਥੇ ਮੈਨੂੰ ਲੱਗਦਾ, ਸੰਡੇ ਵੀ ਹੈ ਨਾ ਜਿੱਦਾਂ ਵੀ। ਹੂੰ ਤੇ ਰੇਟ ਹੈਗਾ ਇੱਕ ਪੈਂਹਠ ਨੂੰ ਡੀਜ਼ਲ ਹੈ ਤੇ ਇੱਕ ਅਠੱਤਰ ਨੂੰ ਹੈਗਾ ਇਹ ਪੈਟਰੋਲ।
ਡੀਜ਼ਲ ਇੱਕ ਪੈਂਹਠ ਨੂੰ ਤੇ ਪੈਟਰੋਲ ਹੈਗਾ ਇੱਕ ਅਠੱਤਰ ਨੂੰ। ਤੇ ਨਾਲੇ ਆਹ ਬਾਰ ਬਣੀ ਹੋਈ ਵਿੱਚੇ, ਉਧਰ ਪੰਪ ਹੈ, ਗੱਬੇ ਬਾਰ ਹੈ ਤੇ ਗਾਹਾਂ ਹੈਗੀ ਆ car wash ਆਟੋ ਲਵਾਜੋ। ਵਧੀਆ ਜਾਣੀ ਕਿ ਇਹਨਾਂ ਨੇ ਬਣਾਇਆ ਹੋਇਆ ਮੈਂ ਪੂਰਾ ਐਨ। ਠੀਕ ਆ, ਹੁਣ ਗੱਡੀਆਂ ਖੜਾਉਣੇ ਵਾਲੇ ਆਉਂਦੇ ਕਈ, ਗੱਡੀਆਂ ਖੜਾ ਕੇ ਫਿਰ ਇੱਥੇ ਬਾਰ ਦੇ ਉੱਤੇ ਆ ਕੇ ਬਹਿ ਜਾਂਦੇ, ਆਪਣਾ ਕਫੇ ਕੁਫੇ ਚਾਹ ਚੂਹ ਪੀ ਲੈਂਦੇ ਆ, ਇਹਨਾਂ ਨੂੰ ਗੱਡੀ ਸਾਫ਼ ਹੋ ਜਾਂਦੀ ਆ। ਨਹੀਂ ਕਈਆਂ ਨੂੰ ਬੋਰ ਜਿਹਾ ਲੱਗਦਾ ਗੱਡੀ ਖੜਾਉਣੀ, ਬੰਦਾ ਕਹਿੰਦਾ ਕਿੱਥੇ ਨਹੀਂ ਵੇਟ ਕਰੂੰਗਾ। ਯਾਨੀ ਟਾਈਮ ਸਪੈਂਡ ਕਰਨ ਨੂੰ ਵੀ ਇਹਨਾਂ ਨੇ ਬਣਾਈ ਵੀ ਜਾਣੀ ਬਾਰ ਉਰੇ ਵਧੀਆ। ਆ ਦੇਖੋ ਹੁਣ ਇਹਨੇ ਟਰਾਲਾ ਦੂਏ ਪਾਸੇ ਨੂੰ ਕਰਕੇ ਲਾਇਆ, ਘੁਮਾ ਕੇ ਲਾਇਆ। ਪਹਿਲਾਂ ਦੂਜੇ ਪਾਸੇ ਨੂੰ ਤਾਂ ਹੁਣ ਦੂਜੇ ਪਾਸੇ ਨੂੰ ਲਾਇਆ। ਦੇਖੋ ਆਪਣੀ ਗੱਡੀ ਉਹੀ ਹੈ ਜਿਹੜੀ ਪਹਿਲਾਂ ਵਾਲੀ ਸੀ, ਇੱਕ ਨੰਬਰ ਬਣਾਤੀ ਹੈ ਨਾ, ਸਾਫ਼ ਕਰਤੀ ਪੂਰੀ।
ਤੇ ਹੋਰ ਕੁਝ
ਹੁਣ ਬੈਠਣ ਨੂੰ ਵੀ ਦਿਲ ਕਰਦਾ ਵਿੱਚ। ਪਹਿਲਾਂ ਤਾਂ ਬਹੁਤ ਜ਼ਿਆਦਾ ਗੰਦ ਪਿਆ ਪਿਆ ਤਾ ਯਾਰ, ਐਨ ਇੱਕ ਨੰਬਰ ਹੋ ਗਈ ਗੱਲਬਾਤ।
ਠੀਕ ਆ ਮਹਾਰਾਜ, ਬਹੁਤ ਧੰਨਵਾਦ।
ਓਕੇ ਜੀ, ਬਾਏ ਬਾਏ, ਧੰਨਵਾਦ ਤੁਹਾਡਾ ਬਾਈ। ਲੋ ਵੀ ਆਪਣਾ ਹੋਇਆ ਕੰਮ ਕੰਪਲੀਟ ਤੇ ਇੱਧਰ ਆ ਗੱਲਬਾਤ ਸੀ ਉਰੇ ਦੀ। ਤੇ ਹੁਣ ਆਹ ਲੱਗੇ ਹੋਏ ਆ ਇੱਧਰ ਨੌ ਵਜੇ ਸੀਟਰ ਆ ਇਹ। ਚੰਗਾ ਵੀਰਾ, ਓਕੇ ਜੀ, ਗ੍ਰਾਸੀਆ। ਲੋ ਕਾਰ ਵਾਸ਼ ਤੋਂ ਤਾਂ ਆ ਗਏ ਆਪਾਂ, ਹੁਣ ਗੱਡੀ ਤੋਂ ਆ ਕੇ ਤੇ ਜਾਂਦੇ ਜਾਂਦੇ ਹੁਣ ਆਪਾਂ ਥੋੜਾ ਸਮਾਨ ਲੈਣਾ ਆਲਦੀ ਚੋਂ, ਦੁੱਧ ਦਾ ਚੱਕਣਾ, ਹੁਣ ਮਾੜਾ ਮੋਟੀ ਸ਼ਾਪਿੰਗ ਜੀ ਕਰ ਲਈਏ ਇੱਥੇ, ਘਰ ਦਾ ਸਮਾਨ ਲੈ ਲਈਏ, ਲੈ ਕੇ ਫਿਰ ਚੱਲਦੇ ਘਰ ਨੂੰ। ਜੇ ਪਿੱਛੇ ਦੋ ਮਾਰਕੀਟ ਸਾਡੀਆਂ ਵੀ ਆਲਦੀ ਜਾਉਂਗੇ, ਇੱਥੇ ਕੰਮ ਚੱਲ ਰਿਹਾ ਆਲਦੀ 'ਚ, ਰਿਪੇਅਰ ਦਾ ਕੰਮ ਚੱਲਦਾ, ਇਹਨਾਂ ਨੇ ਬੰਦ ਕਰਤੀ ਯਾਰ। ਚਲ ਚੱਲ ਰਸਮ ਆ ਜਾ ਫਿਰ, ਪਿੱਛੇ ਚੱਲਦੇ ਦੁਬਾਰੇ ਆ ਜਾ, ਚੱਲੀਏ ਐਮ ਡੀ ਚੱਲਦੇ ਆ ਫਿਰ, ਐਮ ਡੀ ਚੱਲਦੇ ਆ।
ਕਿਉਂ ਲਿਖਦੇ ਹੋ?
ਇੱਧਰ ਵੀ ਨਵੀਂ ਬਣ ਰਹੀ ਹੈ। ਲੋ ਜੀ, ਐਮ ਡੀ ਤਾਂ ਖੁੱਲੀ ਮਿਲ ਗਈ ਆਪਾਂ ਨੂੰ, ਆਲਦੀ ਬੰਦ ਸੀ। ਚਲੋ ਹੁਣ ਇੱਥੋਂ ਚੱਕਦੇ ਮਾੜਾ ਮੋਟਾ ਸਮਾਨ, ਮੋਟਾ ਮੋਟਾ ਜਿਹਾ। ਲੈ ਵੀ ਗਰਮੀ ਬਹੁਤ ਹੋ ਗਈ ਯਾਰ, ਅੰਦਰੋਂ ਬਾਹਰ ਨਿਕਲਦੇ ਇੰਨੀ ਗਰਮੀ ਲੱਗਦੀ ਹੈ ਬਹੁਤ ਜ਼ਿਆਦਾ, ਕਿਉਂਕਿ ਅੰਦਰ ਏਸੀ ਵਗੈਰਾ ਲੱਗੇ ਹੋਏ ਨੇ। ਚੱਲ ਰਸਮ ਰੱਖੀਏ ਸਮਾਨ ਪਤਾ ਜਦੋਂ ਮਦਮ
ਤੁਸੀਂ ਰੱਖ ਕੋਲ ਲਿਆਂਦਾ ਹੁਣ ਅਸੀਂ
ਅਸੀਂ ਸਮਾਨ ਲਿਆਂਦਾ ਜੀ, ਹੁਣ ਅਸੀਂ ਘਰੇ ਆ ਗਏ।
ਚਾਰ ਅਸੀਂ ਦੂਸਰਾ ਸਮਾਨ ਲਿਆਂਦਾ, ਘਰੇ ਆ ਕੇ ਚਾਵਲ ਖਾਣ ਲੱਗੇ ਆ।
ਹਾਂ ਆ ਦੇਖੋ ਹੁਣ ਅਸੀਂ ਮਟਰ ਪਨੀਰ ਨਾਲ ਚੌਲ ਖਾਣ ਲੱਗੇ ਆ, ਨਾਲ ਲੱਸੀ ਹੈ ਨਾ।
ਆ ਤੇ ਮੇਰੇ ਤੇ ਲੱਸੀ ਵੀ ਆ ਨਾਲ।
ਚੱਲ ਖਾ ਹੁਣ ਬੈਠ ਕੇ, ਚੱਲ ਭੱਜ, ਠੀਕ ਆ। ਆ ਲੱਸੀ ਵੀ ਚੱਲ ਸੁਣ ਗਿਆ, ਲੱਗ ਗਿਆ ਪਤਾ, ਹੋ ਗਈ ਖੁਸ਼। ਉਹ ਕਿੱਦਾਂ ਪ੍ਰਧਾਨ ਬਾਈ, ਬਹੁਤ ਗਾਹ ਪਾਉਣਾ ਜਿਉਂ ਜਿਉਂ ਬੜਾ ਹੋਈ ਜਾਂਦਾ ਨਾ, ਬਹੁਤ ਗਾਹ ਪਾ ਰਿਹਾ ਹੈ।
ਉਹ ਕਿਹੜੇ ਬਲਾਕ ਦੀ?
ਹਾਂਜੀ, ਦੱਸੋ ਕੀ ਕਹਿ ਰਹੇ ਰਸਮ ਜੀ? ਰਸਮ ਦੀ ਗੱਲ ਸੁਣੋ ਯਾਰ ਪਹਿਲਾਂ ਤਾਂ।
ਪਾਣੀਆਂ ਖਾ ਲਿਆ।
ਪਾਨੀਆਂ ਖਾ ਲੀਆਂ, ਪਾਨੀਆਂ ਖਾ ਲਿਆ ਬਈ ਅਸੀਂ ਫੇਰ।
ਅਸੀਂ ਪਾਣੀ ਖਾ ਲਿਆ।
ਹਾਂ।
ਤੇ ਹੁਣ ਅਸੀਂ ਜਾਣਾ ਹੈ ਸੌਣ, ਪਹਿਲਾਂ ਮੈਂ ਨਹਾਉਣਾ ਹੈ।
ਹਾਂ, ਇਹਦੇ ਬਾਈ ਬਈ ਨਹੀਂ ਨਹੀਂ ਕਰਨੀ ਆ।
ਪਹਿ- ਪਹਿਲਾਂ ਪਹਿਲਾਂ ਸੌਂ ਕੇ ਪਾਸੇ ਸੱਤ ਕਰਨ ਨੂੰ ਜਾਣਾ ਹੈ।
ਪਾਸੇ ਆ ਤਾਂ ਅੱਜ ਨਹੀਂ ਹੋਣਾ ਬਾਈ। ਇਹ ਵੀ ਗੱਲ ਹੋ ਆ, ਉਹ ਫੋਨ ਕਰਾਤਾ ਮੇਰਾ ਬਾਂਦਰ।
ਬਾਏ ਬਾਏ।
ਆ ਦੇਖ ਬਈ, ਇੰਨਾ ਤੰਗ ਕਰਦਾ ਇਹ। ਆਏ ਹਾਏ ਹਾਏ, ਸਾਰੇ ਬਲੌਗ ਦਾ ਸੱਤਿਆਨਾਸ਼ ਕਰ ਦਿੰਦਾ ਇਹ।
ਹਾਂ, ਇਹ ਤੁਸੀਂ ਫਰੀਦ ਆਹ ਵਾਲੇ ਤੁਸੀਂ ਦੇਖੀ ਹੋਈ ਆ ਹਨਾ ਬਲੌਗ ਚ?
ਹਾਂ ਹਾਂ, ਚਲੋ ਬਾਏ ਬਾਏ, ਓਕੇ ਜੀ।
Okay, bye.
Bye.
Bye, share, subscribe, like Instagram.
ਸਬ Like subscribe ਐਂਦਾ ਘੂਰ ਕੇ ਕਹੂੰਗਾ, ਕਿਸੇ ਨੇ ਨਹੀਂ ਕਰਨਾ।
Like, subscribe, share, comment.
ਪਿਆਰ ਨਾਲ ਕਹੀਦਾ ਹੁੰਦਾ ਪੁੱਤ, ਘੂਰ ਕੇ ਨਹੀਂ ਕਹੀਦਾ ਹੁੰਦਾ।
Like, share, comment.
I like and food. I like
ਹਾਂ ਹਾਂ, ਓਕੇ।
Fancy. ਚੁੱਪ।